ਨਸ਼ੇ ਦੇ ਕੇਸ 'ਚ ਕੌਣ ਵਗ ਗਿਆ ਸੀ? ਤੁਹਾਡਾ ਮੁੰਡਾ ਵਗ ਗਿਆ ਸੀ। ਮੋਟਰਸਾਈਕਲ ਚੋਰੀ ਕਿੱਥੋਂ ਹੋ ਗਿਆ ਸੀ? ਮੋਟਰਸਾਈਕਲ ਕਿਹਨੇ ਚੋਰੀ ਕਰਿਆ ਸੀ ਮਾਤਾ? ਮੁੰਡਾ ਤਾਂ ਤੁਹਾਡਾ ਜੇਲ੍ਹ 'ਚ ਵਗ ਗਿਆ ਮਾਤਾ। ਤੁਹਾਡੇ ਮੁੰਡੇ ਦਾ ਚੋਰੀ ਹੋਰ ਨੇ ਕਰੀ ਸੀ, ਨੌ ਤੁਹਾਡੇ ਮੁੰਡੇ ਦਾ ਪਿਆ ਸੀ। ਫਿਰ ਮਾਤਾ ਬੋਲਦੀ ਤੂੰ ਕਾਹਤੋਂ ਨਹੀਂ? ਮਾਤਾ ਮੈਂ ਤਾਂ ਪੜਦੇ ਪੁੱਛ ਕੇ ਜਾਈ ਕੀ ਆ। ਚੱਲੀ ਬਾਬਾ ਓਏ।
ਉਹ ਮੇਰੇ ਮਾਰਦਾ ਏ ਕੱਲਾ ਕੱਲਾ ਜੀ, ਕਰਾਂ ਮੈਂ ਦੱਸ ਕੀ, ਵੇ ਪੱਲੇ ਪਈਆਂ ਪਰੇਸ਼ਾਨੀਆਂ। ਉਹ ਮੇਰੀ ਤੇ ਬੋਲੀ ਨੂੰ ਬੱਲੇ ਲਾਉਣ ਵਾਲਿਆ, ਯਾਰੇ ਮੇਰ ਵਾਲਿਆ। ਨੂੰ ਬੱਲੇ ਲਾਉਣ ਵਾਲਿਆ, ਤੇਰੀਆਂ ਨੇ ਮੇਰ ਵਾਲਿਆ।
ਬਾਜੋ ਓਏ, ਮੁੰਡਾ ਤੁਹਾਡਾ ਜੇਲ੍ਹ 'ਚ ਵਗ ਗਿਆ। ਜਿਹੜਾ ਮੋਟਰਸਾਈਕਲ ਚੱਕਿਆ ਗਿਆ ਸੀ ਉਹਦਾ ਕਿਵੇਂ ਬਣਿਆ ਮਾਤਾ? ਹੈ ਮਾਤਾ, ਬਣੇ ਨਹੀਂ ਕੁਛ। ਜਿਹੜਾ ਮੋਟਰਸਾਈਕਲ ਚੱਕਿਆ ਸੀ ਉਹ ਦੂਜੇ ਮੁੰਡੇ ਕਿੱਥੇ ਨੇ? ਤੁਹਾਡੇ ਮੁੰਡੇ ਦਾ ਨੌ ਮੋਟਰਸਾਈਕਲ 'ਚ ਪੈ ਗਿਆ ਸੀ। ਹੈ ਮਾਤਾ, ਜੇ ਤੁਹਾਡਾ ਮੁੰਡਾ ਜੇਲ੍ਹ 'ਚੋਂ ਨਿਕਲਿਆ ਆਵੇ ਮਾਤਾ, ਇਹ ਤਾਂ ਨਿਸ਼ਾਨੀ ਦੇ ਕੇ ਪੁੱਛਾ ਨਿਕਲਦੀ ਐਂ ਤਾਂ ਮਾਤਾ ਦਸ ਖੜੇ ਹੋ ਜਾਂਦੇ ਨੇ। ਤੁਹਾਡੇ ਮੁੰਡੇ ਦਾ ਮੋਟਰਸਾਈਕਲ 'ਚ ਕਹਿਤਾ ਸੀ ਵੀ ਮੋਟਰਸਾਈਕਲ ਇਹਨੇ ਚੱਕਿਆ।
ਪਾਣੀ ਸਾਰਿਆਂ ਨੂੰ ਪਿਲਾ ਦਿਆ ਕਰੋ।
ਹੈ ਮਾਤਾ, ਹੈ ਤਾਂ ਹੈਗਾ ਨੌ ਮੋਟਰਸਾਈਕਲ 'ਚ ਪਿਆ ਸੀ ਕੋਈ ਚਿੱਟਾ ਦਾ ਮਾਤਾ, ਉਹ ਤਾਂ ਚੱਕ ਲਿਆ ਚਿੱਟੇ 'ਚ। ਤੁਹਾਡੇ ਮੁੰਡੇ ਨੂੰ ਐਂ ਵੀ ਕਹਿੰਦੇ ਤੇ ਇਹਨੇ ਚੋਰੀ ਕਰ ਲਈ ਮੋਟਰਸਾਈਕਲ ਦੀ।
ਨਹੀਂ ਬਾਬਾ, ਚੋਰੀ ਤੇ ਨਹੀਂ ਲਾਇਆ।
ਫਿਰ ਤੁਹਾਡੀ ਪੁੱਛਾ ਨਹੀਂ ਹੈਗੀ ਮਾਤਾ। ਇਹ ਤਾਂ ਚੋਰੀ 'ਚ ਮੋਟਰਸਾਈਕਲ ਦਾ ਨਾਂ ਪੈ ਗਿਆ ਹੋਵੇ, ਉਹਨਾਂ ਦੀ ਪੁੱਛਾ ਹੋਵੇ।
ਕਿਸੇ ਦਾ ਨਾਮ ਚੋਰੀ 'ਚ ਪੈ ਗਿਆ ਹੋਵੇ ਮੁੰਡੇ ਦਾ ਭਾਈ ਮੋਟਰਸਾਈਕਲ ਦੀ 'ਚ, ਉਹਨਾਂ ਦੀ ਪੁੱਛ ਹੈ ਇਹ।
ਉਹਦੀ ਪੁੱਛਾ ਹੋ।
ਆਜੋ ਫਿਰ ਬਾਬਾ ਜੀ ਫਿਰ ਬੁਲਾਉਣਗੇ, ਫਿਰ ਜਿਆਦਾ ਕਿਤਾਬਾਂ ਖੋਲਣੀਆਂ, ਫਾਇਦਾ ਨਹੀਂਗਾ ਕੋਈ।
ਕਣ ਪਾਇਆ ਹੋਵੇ, ਮੁੰਡਾ ਜੇਲ੍ਹ 'ਚ ਵਗ ਗਿਆ ਹੋਵੇ, ਮੋਟਰਸਾਈਕਲ ਦਾ ਰੌਲਾ ਪੈ ਗਿਆ ਹੋਵੇ।
ਆਜੋ ਮਾਤਾ ਜੀ, ਉੱਠੋ ਜੀ, ਖੜਾ ਕਰੋ ਮਾਤਾ ਜੀ।
ਕਣ ਪਾ ਕੇ ਤਾਂ ਮਾਤਾ ਵਗ ਜਾਂਦੀ ਨੇ, ਫਿਰ ਕਹਿੰਦੇ ਸਾਡੀ ਪੁੱਛਾ ਨਹੀਂ ਨਿਕਲੀ।
ਇੱਥੇ ਖੜ ਜਾ ਮਾਤਾ, ਬਸ ਭਾਈ ਪੈਰੀ ਹੱਥ ਨਹੀਂ ਲਾਓ।
ਜੇਲ੍ਹ 'ਚ ਕੌਣ ਵਗ ਗਿਆ ਮਾਤਾ?
ਕਾਕਾ ਸੀਗਾ ਜੀ, ਹੁਣ ਤਾਂ ਘਰੇ ਆਇਆ ਹੋਇਆ ਜੀ।
ਚਿਹੇ ਆ ਗਿਆ ਹੋਵੇ ਮੋਟਰਸਾਈਕਲ 'ਚ ਚੋਰੀ ਦਾ ਕਿਹਦਾ ਪੈ ਗਿਆ ਸੀ?
ਚਲੋ ਭਾਈ ਲੰਘ ਜਾਓ।
ਤੁਹਾਡੇ ਮੁੰਡੇ ਦਾ ਸੀ। ਚੱਲੀ ਬਾਬਾ ਓਏ।
ਜੈ। ਉਹ ਮਿੱਟੀ ਦੇ ਚਿਰਾਗਾਂ ਵਿੱਚ ਸਰੋਂ ਵਾਲਾ ਤੇਲ, ਮਸਾਂ ਮਸਾਂ ਹੋਇਆ ਸੋਹਣੇ ਪੀਰ ਨਾਲ ਮੇਲ। ਉਹ ਮਿੱਟੀ ਦੇ ਚਿਰਾਗਾਂ ਵਿੱਚ ਸਰੋਂ ਵਾਲਾ ਤੇਲ, ਮਸਾਂ ਮਸਾਂ ਹੋਇਆ ਸੋਹਣੇ ਪੀਰ ਨਾਲ ਮੇਲ।
ਬਾਬਾ ਓਏ, ਜੇ ਕਿਰਪਾ ਹੋ ਜੇ ਮਾਤਾ, ਪੁੱਠੇ ਕੰਮ ਕਰਨੋਂ ਹਟ ਜੇ ਮਾਤਾ, ਠੀਕ ਕਰ ਦਈਏ ਮਾਤਾ।
ਪਾ ਦਿਓ ਬਾਬਾ ਜੀ। ਬਾਬਾ ਜੀ
ਆ ਮਾਤਾ ਗੋਡੇ ਦੀ ਚੱਪਣੀ 'ਚ ਦਰਦ ਕਿਹਦੇ ਹੁੰਦਾ ਹੈ?
ਮੇਰੇ ਹੁੰਦਾ ਜੀ।
ਤੇਰੇ ਹੁੰਦਾ ਮਾਤਾ, ਪੱਕੀ ਨਿਸ਼ਾਨੀ ਆ। ਚੱਲੀ ਬਾਬਾ ਓਏ।
ਉਹ ਮਿੱਟੀ ਦੇ ਚਿਰਾਗਾਂ ਵਿੱਚ ਸਰੋਂ ਵਾਲਾ ਤੇਲ, ਮਸਾਂ ਮਸਾਂ ਹੋਇਆ ਸੋਹਣੇ ਪੀਰ ਨਾਲ ਮੇਲ। ਉਹ ਮਿੱਟੀ ਦੇ ਚਿਰਾਗਾਂ ਵਿੱਚ ਸਰੋਂ ਵਾਲਾ ਤੇਲ, ਮਸਾਂ ਮਸਾਂ ਹੋਇਆ ਪੀਰਾਂ ਨਾਲ ਮੇੜਾ।
ਬੱਲੇ।
ਬਾਬਾ ਜੀ, ਛੋਟਾ ਕਾਕਾ ਵੀ ਮੇਰਾ ਵੀ, ਉਹ ਵੀ ਸਾ
ਦੱਸ ਨਾ ਮਾਤਾ, ਜਿਹੋ ਜਿਹਾ ਦੱਸ ਤਾਂ ਗੋਲੀ ਮਾਰਤੀ, ਦੱਸ ਨਾ ਪੁੱਛ ਕੇ ਮਾਤਾ। ਐਂ ਤਾਂ ਬਹੁਤ ਖੜੇ ਹੋ ਗਏ ਤੇ ਜਿੰਨਾ ਚਿਰ ਨਿਸ਼ਾਨੀ ਨਾ ਹੋਵੇ ਓਨਾ ਚਿਰ ਹੋ ਪਤਾ ਨਹੀਂ ਲੱਗਦਾ। ਪੰਦਰਾਂ ਹਜ਼ਾਰ ਰੁਪਏ ਤੁਹਾਡੇ ਘਰੋਂ ਚੱਕਿਆ ਗਿਆ ਸੀ ਹੈ ਮਾਤਾ, ਪੱਕੀ ਗੱਲ ਆ? ਚੱਲ ਬਾਬਾ ਓਏ,
ਉਹ ਮੇਰੇ ਮਾਰਦਾ ਏ ਕੱਲਾ ਕੱਲਾ ਜੀ, ਕਰਾਂ ਮੈਂ ਦੱਸ ਕੀ, ਵੇ ਪੱਲੇ ਪਈਆਂ ਪਰੇਸ਼ਾਨੀਆਂ। ਮੇਰੀ ਡੁੱਬਦੀ ਨੂੰ ਉਹਦੇ ਨਾਲ ਵਾਲਿਆ, ਤੇਰੀਆਂ ਨੇ ਮਿਹਰਬਾਨੀਆਂ।
ਪਰਦੇ 'ਚ ਰੱਖ ਲਈ ਕਿ ਮਾਤਾ ਦੱਸਦੀ ਹੈ,
ਜਿਵੇਂ ਮਰਜ਼ੀ ਕਰ ਲਓ ਬਾਬਾ ਜੀ। ਮੇਰਾ ਛੋਟਾ ਕਾਕਾ ਵੀ ਜੇ ਉਹਦਾ ਵੀ ਕੇਸ ਚੱਲਦਾ ਬਾਬਾ ਜੀ।
ਉਹ ਵੀ ਹੱਲ ਹੋ ਜਾਊਗਾ ਮਾਤਾ।
ਤੇ ਮੇਰੀ ਨੂੰਹ ਨਹੀਂ ਆਉਂਦੀ ਬਾਬਾ ਜੀ, ਤਿੰਨ ਮਹੀਨੇ ਹੋ ਗਏ ਘਰੋਂ ਗਈ ਨੂੰ।
ਤਿੰਨ ਮਹੀਨੇ ਨੌ ਦਿਨ ਹੋ ਗਏ ਘਰੋਂ ਗਈ ਨੂੰ, ਪੱਕੀ ਗੱਲ ਆ ਮਾਤਾ? ਚੱਲ ਬਾਬਾ ਓਏ।
ਹੋ ਚੰਗੇ ਭਲੇ ਬਸਦੇ ਸੀ ਰੰਗਾਂ ਵਿੱਚ ਹੋ ਗਏ, ਕੱਲੇ ਵਾਲਾ ਸਾਦਾ ਵੇ ਮਲੰਗਾਂ ਵਿੱਚ ਹੋ ਗਏ।
ਮਾਈ ਤੇ ਸੁੱਖਣਾ ਕਿਨੇ ਸੁੱਖੀ ਦੀ ਵੀ ਮਾਤਾ ਆ ਕੇ ਜਾਊਂ
ਮੈਂ ਇਹ ਸੁੱਖੀ ਹੋਣੀ ਬਾਬਾ ਜੀ,
ਜਾਈਗਾ ਤੋਂ ਨਹੀਂ ਮਾਤਾ, ਫਿਰ ਇਹ ਤਾਂ ਬਲਾਲਾਂ ਦੀ ਆ।
ਭੁੱਲ ਜਾਂਦੀ ਆ ਬਾਬਾ ਜੀ ਮੈਂ।
ਜੱਦਣਾ ਜਾੜ ਚ ਦਰਦ ਉੱਠਿਆ ਜੀ, ਕਹਿੰਦੀ ਮਾਤਾ ਤੇਰੇ ਦਰਬਾਰ ਤੇ ਆਉਂਗੀ। ਤਿੰਨ ਦਿਨ ਮੇਲਦੀ ਰਹੀ ਮਾਤਾ, ਤਿੰਨ ਦਿਨ ਹੁੰਦਾ ਰਿਹਾ ਦਰਦ। ਚੱਲ ਬਾਬਾ ਓਏ।
ਹੋ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਹੋ ਕੱਲੇ ਵਾਲਿਆ ਸਾਦਾ ਵੇ ਤੂੰ ਤੋਂ ਪਾਣੀ ਸਾਣਦਾ। ਹੋ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਕੱਲੇ ਵਾਲਾ
ਮਾਤਾ ਕਹਿ ਤੇਰੇ ਦਰ ਤੇ ਆਊਂ, ਕਰਦੇ ਬਾਬਾ ਠੀਕ, ਜੇ ਤੇਰੀ ਨੂੰਹ ਨਾ ਆਈ ਤਾਂ ਫਕੀਰ ਨਾ ਆਖੀ ਮਾਤਾ, ਫਕੀਰ ਨਾ ਆਖੀ ਮਾਤਾ, ਜੇ ਤੇਰੀ ਨੂੰਹ ਨਾ ਆਈ ਮਾਤਾ।
ਜੈ ਹੋ ਬਾਬਾ।
ਬਾਬਾ ਜੀ, ਮੁੰਡਿਆਂ ਨੂੰ ਕੰਮ ਧੰਦੇ ਲਾ ਦਿਓ ਜੀ, ਕਰਦੇ ਨਹੀਂ ਕੰਮ ਕੋਈ।
ਕਿਰਪਾ ਹੋ ਜੂ ਮਾਤਾ ਦਾ, ਮੱਥਾ ਟੇਕਦੀ ਤਾਂ ਹੀ ਕਿਹਾ ਮਾਤਾ ਪਰਦੇ ਦੀਆਂ ਗੱਲਾਂ ਫਿਰ ਬਹੁਤ ਉੱਠ ਜਾਂਦੀਆਂ ਹੁੰਦੀਆਂ, ਪੜਦਾ ਪੜਦੀ ਹੁੰਦਾ ਮਾਤਾ। ਕਿਰਪਾ ਹੋ ਜੂ ਸੰਤਾਂ ਦੀ, ਮੁੰਡਾ ਕੰਮ ਲੱਗ ਜੂ, ਨੂੰ ਮਾਤਾ ਤੇਰੀ ਘਰੇ ਆ ਜੂ। ਇੱਕ ਦੋ ਤਿੰਨ, ਤਿੰਨੇ ਕਮਰੇ ਬਣੇ ਹੋਏ ਨੇ ਮਾਤਾ। ਪਰਲਾ ਕਮਰਾ ਢਾਤਾ ਮਾਤਾ, ਜਿਹੜਾ ਪਰਲਾ ਕਰਤੀ ਉਹ ਢਾਤਾ ਮਾਤਾ।
ਦੋ ਬੰਦੇ ਪਰਲੇ।
ਚੱਲ ਬਾਬਾ ਓਏ।
ਹੋ ਮੇਰੇ ਮਾਰਦਾ ਏ ਕੱਲਾ ਕੱਲਾ ਜੀ, ਕਰਾਂ ਮੈਂ ਦੱਸ ਕੀ, ਵੇ ਪੱਲੇ ਪਈਆਂ ਪਰੇਸ਼ਾਨੀਆਂ। ਹੋ ਮੇਰੀ ਬਾਬਾ ਜੀ ਨੂੰ ਬੰਦੇ ਲਾਉਣ ਵਾਲਿਆਂ ਵੇ ਤੇਰੀਆਂ ਮਿਹਰਬਾਨੀਆਂ। ਹੱਥ ਲਾ ਲਾ।
ਕਹਿ ਬਾਬੇ ਕਰਦੇ ਕਿਰਪਾ ਜਾਂ ਠੀਕ ਹੋ ਜੂ ਮਾਤਾ। ਮਾਤਾ ਦਾ ਮੱਥਾ ਟੇਕ ਦੋਗੇ, ਜੇ ਨਾ ਫਰਕ ਪੈ ਗਿਆ ਤਾਂ ਫਕੀਰ ਨਾ ਆਖਿਓ ਮਾਤਾ। ਟੇਕ ਮੱਥਾ, ਚੱਲੀ ਬਾਬਾ।